ਤਾਂ ਫਿਟਿੰਗ ਸਾਡੀ ਆਪਣੀ ਹੈ ਜੀ।
ਲਓ ਵੀ।
ਫਿਟਿੰਗ ਜਿਵੇਂ ਅਗਲਾ ਕਰਕੇ ਪੇਟੀ ਲਿਆਊਗਾ ਜੀ, ਉਹ ਅਸੀਂ ਫਿੱਟ ਅਸੀਂ ਆਪ ਕਰਕੇ ਦੇਵਾਂਗੇ ਜੀ।
ਤੇ ਇਹਦਾ ਫਿਟਿੰਗ ਦਾ ਖਰਚਾ ਕਿੰਨਾ ਕੁ ਮੰਨ ਕੇ ਚੱਲੀਏ?
ਫਿਟਿੰਗ ਦਾ ਜੀ ਐਂਗਲਾਂ ਹੋ ਗਈਆਂ ਜੀ, ਇਲੈਕਟ੍ਰੀਸ਼ਨ ਦਾ ਕੰਮ ਹੋ ਗਿਆ ਜੀ, ਸਾਰਾ A to Z ਜੀ ਫਿੱਟ ਕਰਕੇ ਸਾਰਾ ਕੁਝ ਚਾਲੂ ਕਰਕੇ ਜੀ ਹਜ਼ਾਰ ਕੁ ਰੁਪਇਆ ਜੀ।
ਹੂੰ
ਟੂ ਪੈਪ ਜੇ ਕਿਸੇ ਨੇ ਪੁਰਾਣੀ ਕਟਾਉਣੀ ਹੈ ਉਹ ਵੀ ਕੱਟ ਲਾਂਗੇ, ਜੇ ਛਤਰੀ ਦੀ ਹਾਲਤ ਸਹੀ ਹੈ ਜੀ ਉਹ ਵੀ ਕੱਟ ਲਾਂਗੇ।
ਅੱਛਾ,
ਹਾਂਜੀ, ਕੱਟ ਲਾਂਗੇ ਜੀ ਉਹ।
ਤੇ ਕਿਵੇਂ ਬਾਈਆਂ ਦਾ ਕੰਮ ਕਿਵੇਂ ਲੱਗਦਾ ਤੁਹਾਨੂੰ?
ਬਾਈ ਬਹੁਤ ਵਧੀਆ ਲੱਗਿਆ। ਪਹਿਲੀ ਗੱਲ ਇਹਨਾਂ ਦੀ ਸਰਵਿਸ ਬਹੁਤ ਵਧੀਆ, ਬਾਕੀ ਇਹਨਾਂ ਦੀ ਕੁਆਲਿਟੀ ਹੈਗੀ ਆ ਨਾ, ਜਿਹੜੀ ਚੀਜ਼ ਆਪਾਂ ਭਾਲਦੇ ਹੁੰਦੇ ਉਹ ਹੈਗੀ ਆ।
ਹੂੰ
ਬਾਕੀ ਇਹ ਡੀਲ ਵੀ ਬਹੁਤ ਚੰਗੇ
ਹੁੰਦੇ ਟਰੈਕਟਰ ਉਹ ਸਾਰਾ ਕੰਮ ਉਰੋਂ ਬਾਈਆਂ ਤੋਂ, ਛਾਤਰੀ ਆਪਣਾ ਮੂਰੇ ਘੋੜਾ ਬੈਂਪਰ ਵਗੈਰਾ ਸਾਰਾ ਕੁਝ ਬਾਈਆਂ ਨੇ ਆਪ ਲਾ ਕੇ ਦਿੱਤਾ ਗਾ ਯਾਰ।
ਅੱਛਾ, ਆਪਾਂ ਤਾਂ ਆ ਕੇ ਬੈਠਣੀ ਹੈ ਟਰੈਕਟਰ ਖੜਾ ਕੇ।
ਹਾਂ ਹਾਂ, ਅਸੀਂ ਉਦੋਂ ਦੇ ਬੈਠੇ ਸੀ, ਚਾਬੀ ਵੀ ਨਹੀਂ ਚੱਕੀ ਬਾਈ।
ਠੀਕ ਹੈ। ਮਤਲਬ ਇਹ ਇੱਕ ਪਤਾ ਜਦੋਂ ਆਪਾਂ ਕੰਮ ਕਰਾਉਣੇ ਹੁੰਦੇ ਆ, ਉਦੋਂ ਆਪਾਂ ਵਿੱਚ ਥੋੜਾ ਆਪਾਂ ਆਪਦੇ ਹਿਸਾਬ ਨਾਲ ਵੀ ਕੰਮ ਕਰਾਉਣੇ ਹੁੰਦੇ ਆ ਹਨਾ, ਵੀ ਉਦੋਂ ਐਂ ਕਰ ਦੋ, ਐਂ ਕਰ ਦੋ ਯਾਰ, ਉਦੋਂ ਮਿਸਤਰੀ ਅੱਕਣ ਲੱਗ ਜਾਂਦੇ ਨੇ।
ਸਾਰਾ ਕੁਝ ਬਾਈ ਆਪ ਕਰੀ।
ਪਾਉ ਅੱਕਦੇ ਤਾਂ ਨਹੀਂ ਤੁਸੀਂ ਯਾਰ ਵੀ ਉਹੀ ਕੰਨ ਜੇ ਖਾਈ ਜਾਂਦਾ?
ਨਾ ਨਾ ਜੀ, ਜਮੀ ਨਹੀਂ ਜੀ। ਨਾ ਨਾ ਜੀ, ਅਸੀਂ ਬਾਈਆਂ ਨੂੰ ਖੁ- ਅਸੀਂ ਐਂ ਦੇਖਦੇ ਹਾਂ ਜੀ, ਪਹਿਲਾਂ ਸਾਨੂੰ ਆਪਦੇ ਨਾਲ ਨਹੀਂ ਜੀ, ਸਾਡਾ ਗਾਹਕ ਖੁਸ਼ ਹੋਣਾ ਚਾਹੀਦਾ।
ਆਪਾਂ ਜਿਵੇਂ ਚਾਹਿਆ ਯਾਰ ਬਾਈਆਂ ਨੇ ਉਵੇਂ ਕਰੀ ਜਾਂਦੇ ਆ। ਅਸੀਂ ਰੇਸ ਲਵਾਉਣੀ ਬਾਈ ਆਪ ਹੀ ਬਣਾਈ ਜਾਂਦੇ ਨੇ।
ਨਹੀਂ ਗੱਲ ਪਾਉ।
ਹਾਂਜੀ ਹਾਂਜੀ।
ਹੂੰ ਹਾਂ ਹਾਂ ਹੂੰ ਤੇ ਕੰਮ ਕਿਵੇਂ ਲੱਗਦਾ ਕੁੱਲ ਮਿਲਾ ਕੇ ਵੀ?
ਮੇਨ ਗੱਲ ਬਾਈ ਰਿਸਪੈਕਟ ਤੇ ਡੀਲਿੰਗ ਦੀ ਹੁੰਦੀ ਹੈ ਨਾ, ਉਹ ਚੀਜ਼ ਵਧੀਆ ਬਾਈ ਇਹਨਾਂ ਦੀ। ਕੰਮ ਬਾਈ ਸਾਨੂੰ ਤਾਂ ਬਹੁਤ ਵਧੀਆ ਲੱਗਿਆ।
ਹੂੰ
ਪਹਿਲਾਂ ਵੀ ਇੱਕ ਫਰੈਂਡ ਦਾ ਟਰੈਕਟਰ ਗਿਆ ਸੀ, ਉਹ ਵੀ ਤਿਆਰ ਕਰਾ ਕੇ ਵਧੀਆ ਲੈ ਕੇ ਗਿਆ। ਉੱਥੇ ਹੀ ਉਸੇ ਨੇ ਰੈਫਰੈਂਸ ਪਾਈ ਹੈ ਨਾ ਸਾਨੂੰ।
ਅੱਛਾ।
ਹਾਂ, ਤੇ ਤੇ ਉਦੋਂ ਬਾਅਦ ਚ ਸਾਨੂੰ ਇੱਕ ਦੋ ਮੁੰਡੇ ਹੋਰ ਸੀਗੇ ਸਾਡੇ ਪਿੰਡੋਂ, ਉਹਨਾਂ ਨੇ ਵਧੀਆ ਦੇਖਿਆ ਸੀ, ਦੇਖਿਆ ਉਹਨਾਂ ਦਾ ਕੰਮ ਸਾਨੂੰ ਵਧੀਆ ਲੱਗਿਆ, ਤਾਂ ਕਰਕੇ ਅਸੀਂ ਇੱਥੇ ਆ ਗਏ।
ਹੂੰ
ਫਿਰ ਮੈਂ ਇਹਨਾਂ ਨੂੰ ਆਪਣੇ ਚਾਚਾ ਜੀ ਨੂੰ।
ਦੋਸਤੋ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਵੀਰ ਰਾਮਨਾਥ SekhonBorawal। ਤੇ ਦੋਸਤੋ ਅੱਜ ਨਾ ਜਿਹੜੇ ਭਰਾ ਟਰੈਕਟਰਾਂ ਦਾ ਸ਼ੌਂਕ ਰੱਖਦੇ ਆ, ਅੱਜ ਆਪਾਂ ਇੱਕ ਵੱਡੀ ਫੈਕਟਰੀ ਦੇ ਵਿੱਚ ਲੈ ਕੇ ਆਇਆ ਤੁਹਾਨੂੰ, ਤੇ ਜਿੱਥੇ ਟਰੈਕਟਰ ਦਾ ਸਾਰੇ ਇੰਟੀਰੀਅਰ, ਜਿਵੇਂ ਕਦੇ ਕੋਈ ਡੈਕ ਤੋਂ ਲਾ ਕੇ ਜਾਂ ਯੂ ਤੋਂ ਲਾ ਕੇ ਹਨਾ, ਛਾਤਰੀ, ਫਾਈਬਰ ਦੀ ਛਾਤਰੀ। ਮਤਲਬ ਇੱਕ ਤਾਂ ਹੁੰਦਾ ਵੀ ਦੁਕਾਨ ਕਿਸੇ ਦੁਕਾਨਦਾਰ ਲਵੇ ਜਾਣਾ, ਮੰਨ ਕੇ ਚੱਲਾ ਆਪਾਂ ਟਰੈਕਟਰ ਤਿਆਰ ਕਰਾਉਣਾ, ਉਹ ਦੁਕਾਨਦਾਰ ਕਈ ਭਰਾ ਰੱਖੀ ਬੈਠੇ ਆ ਹਨਾ ਵੀ ਉਹ ਗਾਹਾਂ ਤੋਂ ਮਾਲ ਲੈਂਦੇ ਹੈਗੇ। ਆਪਾਂ ਉਸ ਜਮਾਂ ਇੱਕ ਵੱਡੀ ਫੈਕਟਰੀ 'ਚ ਆਏ ਜਿੱਥੇ ਸਾਰਾ ਹੀ ਮਾਲ ਤਿਆਰ ਹੁੰਦਾਗਾ। ਮਹਿੰਦਰ ਪਾਲ ਫੈਕਟਰੀ, ਮਹਿੰਦਰ ਸਿੰਗਲਾ ਫੈਕਟਰੀ 'ਚ ਆਏ ਆਪਾਂ। ਬਾਕੀ ਗੱਲਾਂ ਬਾਤਾਂ ਸਾਰੀਆਂ ਕਰਾਂਗੇ। ਜੇਕਰ ਤੁਸੀਂ ਨਵਾਂ ਟਰੈਕਟਰ ਲਿਆ, ਇੱਕ ਵਾਰੀ ਜ਼ਰੂਰ ਲਿੰਕ ਕਰਿਓ। ਬਾਕੀ ਆਪਾਂ ਮਾਲਕਾਂ ਨਾਲ ਗੱਲਬਾਤ ਕਰਦੇ ਹਾਂ ਹਨਾ। ਬਾਬੀ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਬਾਈ ਜੀ।
ਹਾਂਜੀ।
ਮੈਂ ਬੁਢਲਾਡਾ ਰੋਡ ਅਹਿਮਦਪੁਰ ਤੋਂ ਬੋਲ ਰਿਹਾ ਜੀ।
ਹਾਂਜੀ।
ਅਹਿਮਦਪੁਰ ਦੇ ਵਾਸੀਆਂ ਦੀ ਇਹ ਡਿਮਾਂਡ ਸੀ, ਅਸੀਂ ਦੋ ਹਜ਼ਾਰ ਨੌ ਤੋਂ ਕੂਲਰ ਫੈਕਟਰੀ ਚਲਾ ਰਹੇ ਹਾਂ।
ਹੂੰ
ਉਹ ਕਹਿੰਦੇ ਤੁਹਾਡੇ ਕੋਲੇ ਜਗ੍ਹਾ ਵੀ ਹੈ, ਸਭ ਕੁਝ ਹੈ, ਵੀ ਜੇ ਤੁਸੀਂ ਨਾਲ ਟਰੈਕਟਰ ਪਾਰਟਸ ਐਡ ਕਰ ਲਓ ਤਾਂ ਸਾਨੂੰ ਪਿੰਡ ਨੂੰ ਬਹੁਤ ਫਾਇਦਾ ਹੋਊਗਾ, ਕਿਉਂਕਿ ਅਸੀਂ ਪਹਿਲਾਂ ਫਾਈਬਰ ਦਾ ਕੂਲਰ ਬਣਾ ਰਹੇ ਹਾਂ।
ਹੂੰ ਜੀ। ਹੂੰ
ਫਾਈਬਰ ਵਾਲੇ ਸਾਨੂੰ ਬਹੁਤ ਜ਼ਿਆਦਾ ਨੌਲੇਜ ਹੈ ਤੇ ਛਤਰੀ ਵੀ ਜਿਹੜੀ ਕਨੋਪੀ ਬਣਦੀ ਹੈ ਉਹ ਵੀ ਫਾਈਬਰ ਦੀ ਬਣਦੀ ਹੈ। ਸਾਡੇ ਕੋਲੇ ਕਾਫੀ ਲੇਬਰ ਹੈ, ਤਾਂ ਅਸੀਂ ਜਿਹੜੀ ਫਾਈਬਰ ਦੀ ਕਨੋਪੀ ਹੈ ਅਸੀਂ ਆਪ ਬਣਾ ਰਹੇ ਹਾਂ। ਸਾਡਾ ਇੱਕੋ ਹੀ ਮੋਟਿਵ ਹੈ ਵੀ ਜਿਹੜਾ ਟਰੈਕਟਰ ਹੈ ਜੱਟ ਦੀ, ਜ਼ਿਮੀਂਦਾਰ ਦੀ ਜਿੰਦ ਜਾਨ ਹੁੰਦਾ ਵੀ ਉਹਨੂੰ ਜੋ ਵੀ ਅੱਜ ਕੋਈ ਕੰਮ ਕਰਾ ਰਹੇ ਆ ਮੁੰਡੇ, ਉਹ ਸ਼ੋਅ ਵਾਸਤੇ ਕਰਾ ਰਿਹਾ ਵੀ ਵਧੀਆ ਤੋਂ ਵਧੀਆ ਕੰਮ ਕਿਵੇਂ ਹੋਵੇ।
ਬਿਲਕੁਲ। ਹੂੰ।
ਸਾਡਾ ਇੱਕੋ ਹੀ ਮੋਟਿਵ ਹੈ ਵੀ ਆਲ ਪੰਜਾਬ 'ਚ ਕਿਤੇ ਵੀ ਤੁਸੀਂ ਇਹਦਾ ਰੇਟ ਪਤਾ ਕਰੋ, ਫਿਰ ਸਾਡੇ ਕੋਲੇ ਆਓ। ਤੇ ਕੁਆਲਿਟੀ ਵਾਈਜ਼ ਅਸੀਂ ਕੋਈ ਕੰਪਰੋਮਾਈਜ਼ ਨਹੀਂ ਕਰਨਾ। ਰੇਟ ਵਾਈਜ਼ ਤੁਸੀਂ ਕਿਤੇ ਵੀ ਪਤਾ ਕਰਕੇ ਸਾਡੇ ਕੋਲੇ ਆ ਸਕਦੇ ਹੋ। ਫਿਰ ਤੁਸੀਂ ਦੇਖੋ ਵੀ ਅਸੀਂ ਇਹਨਾਂ ਰੇਟਾਂ ਤੇ ਤੁਹਾਨੂੰ ਕਿਸ ਤਰ੍ਹਾਂ ਦੀ ਚੀਜ਼ ਸਪਲਾਈ ਕਰਾ ਰਹੇ ਹਾਂ। ਧੰਨਵਾਦ ਜੀ।
ਤੇ ਤੇ ਦੂਜੀ ਗੱਲ ਇਹ ਆ, ਜਦੋਂ ਆਪਾਂ ਵੀਡੀਓ ਸਟਾਰਟ ਕਰਨੀ ਸੀ, ਬਾਊ ਜੀ ਮੈਨੂੰ ਕਹਿੰਦੇ ਤੁਸੀਂ ਆਪਦਾ ਚਾਰਜ ਦੱਸੋ। ਮੈਂ ਇਹੀ ਗੱਲ ਪਹਿਲ ਤੇ ਕਹੀ ਵੀ ਅਸੀਂ ਚਾਰਜ ਨਹੀਂ ਲੈਣਾ, ਜਿਹੜਾ ਤੁਸੀਂ ਫਾਇਦਾ ਕਰਨਾ ਸਾਡੇ ਜਿਹੜੇ ਵੀਡੀਓ ਭਰਾ ਦੇਖ ਰਹੇ ਨੇ ਉਹਨਾਂ ਦਾ ਫਾਇਦਾ ਕਰਨਾ, ਕੋਈ ਚਾਰਜ ਵਗੈਰਾ ਨਹੀਂ।
ਇਹ ਬਾਈ ਜੀ, ਜਦੋਂ ਉਹ ਕੋਈ ਵੀ ਕਸਟਮਰ ਸਾਡੇ ਕੋਲੇ ਆਊਗਾ, ਸਾਡੇ ਨਾਲ ਗੱਲ ਕਰੂਗਾ, ਇਸ ਤੋਂ ਬਾਅਦ ਕੰਮ ਕਰਾਊਗਾ, ਉਹ ਬੰਦਾ ਆਪਦੇ ਮੂੰਹੋਂ ਬੋਲੂਗਾ ਵੀ ਉਹਦਾ ਕੀ ਫਾਇਦਾ ਹੋਇਆ, ਕਿਉਂਕਿ ਫਾਇਦਾ ਤਾਂ ਕਸਟਮਰ ਦੱਸੂਗਾ।
ਹੂੰ ਬਿਲਕੁਲ
ਮੈਂ ਤਾਂ ਆਪਦੇ ਵੱਲੋਂ ਬਹੁਤ ਚੀਜ਼ਾਂ ਦੱਸੂਗਾ, ਪਰ ਜਦੋਂ ਕਸਟਮਰ ਪ੍ਰੈਕਟੀਕਲ ਆਊਗਾ ਯਾਰ ਵੀ ਕੰਮ ਕਿਸ ਤਰ੍ਹਾਂ ਦਾ ਹੋਇਆ, ਇੱਥੇ ਲੇਬਰ ਵਰਕ ਕਿਸ ਤਰ੍ਹਾਂ ਦਾ ਹੈ, ਉਹਦਾ ਕਿਸ ਤਰ੍ਹਾਂ ਦਾ ਬਿਹੇਵ ਹੈ, ਤਾਂ ਇਹ ਚੀਜ਼ਾਂ ਤਾਂ ਕਸਟਮਰ ਨੇ ਦੱਸਣੀਆਂ ਨੇ।
ਬਿਲਕੁਲ। ਤੇ ਆਜੋ ਆਪਾਂ ਦੇਖੀਏ ਫਿਰ ਕੀ ਕੀ ਹਨਾ, ਕਿਹੜੀ ਕਿਹੜੀ ਆਪਾਂ ਨੂੰ ਮਤਲਬ ਮਿਲੂ ਸੁਵਿਧਾ ਹਨਾ।
ਆਓ ਬਾਈ ਜੀ, ਆਓ ਬਾਈ ਜੀ। ਜਿਵੇਂ ਆਹ ਨਵਾਂ ਅੱਠ ਸੌ ਪਚਵੰਜਾ ਟਰੈਕਟਰ ਆਇਆ
ਤੇ ਅਸਲ 'ਚ ਨਾ ਸਵੇਰੇ ਬਾਈ ਨੇ ਆਪਾਂ ਨੂੰ ਫੋਨ ਕੀਤਾ ਵੀ ਟਰੈਕਟਰ ਸਾਡੇ ਲਵੇ ਅੱਜ ਪੰਜ ਨੇ, ਪੰਜੇ ਮਤਲਬ ਤਿਆਰ ਜਮਾ ਉਹ ਕੋਕਾ, ਮਤਲਬ ਆਹ ਨਵਾਂ ਟਰੈਕਟਰ ਦੇਖ ਰਹੇ ਅੱਠ ਸੌ ਪੰਜਾਹ ਨਾ, ਵੀ ਇਸੇ ਤਰ੍ਹਾਂ ਹੀ ਲਿਆਉਣਾ। ਬਾਈ ਕਹਿੰਦੇ ਵੀ ਸਾਡੇ ਲਵੇ ਇਸ ਤਰ੍ਹਾਂ ਖੜਾ ਜੇ, ਤੇ ਜਿਹੜੇ ਵੀ ਮਤਲਬ ਅਸੈਸਰੀ ਆਪਾਂ ਨੂੰ ਚਾਹੀਦੀ ਆ ਮਤਲਬ ਕੰਪਲੀਟ ਕਰਕੇ ਅਸੀਂ ਕਹਿ ਦੇਣਾ ਚ ਦੇ ਦਾਂਗੇ ਵਾਪਸ ਆਪਾਂ।
ਬਾਈ ਜੀ, ਚਾਰ ਘੰਟੇ ਲੱਗ ਜਾਂਦੇ ਆ।
ਚਾਰ ਘੰਟੇ ਚ ਕੰਪਲੀਟ ਜਿਹੜੀ ਵੀ ਅਸੈਸਰੀ ਬੰਦਾ ਕਹਿੰਦਾ ਲਾ ਦਈਏ ਹੈ।
ਹਾਂਜੀ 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 ਹਾਂਜੀ
ਹੂੰ ਅਸੈਸਰੀ ਆਪਾਂ ਕਿਹੜੀ ਕਿਹੜੀ ਮਤਲਬ ਦੱਸ ਦੀ ਕੋਈ?
ਬਾਈ ਜੀ, ਜਿਵੇਂ ਆਹ ਟਰੈਕਟਰ ਤੇ ਯੂ ਪੈਪ ਲੱਗ ਗਿਆ, ਇਸ ਤੋਂ ਬਾਅਦ ਇਹ ਤੇ ਕਨੋਪੀ ਲੱਗਣੀ ਆ, ਉਹ ਲੱਗੀ ਜਾਂਦੀ ਹੈ।
ਹੂੰ ਹਾਂ
ਇਸ ਤੋਂ ਬਾਅਦ ਸ਼ੋਅ ਜਾਲੀ ਦਾ ਵੀ ਕੰਮ ਅੱਜ ਕੱਲ ਕਰਾਉਂਦੇ ਆ।
ਹਾਂ
ਇਸ ਤੋਂ ਬਾਅਦ ਅਸੈਸਰੀ ਹੋ ਗਈ, ਲਾਈਟਿੰਗ ਦੀ ਹਰ ਆਈਟਮ ਹੋ ਗਈ, ਟਰੈਕਟਰਾਂ ਦੇ ਓਰੀਜਨਲ ਮਗਰਾਟ ਹੋ ਗਏ, ਮੂਹਰਲੇ ਮਗਰਾਟ ਹੋ ਗਏ, ਬੈਟਰੀ ਬਕਸਾ ਹੋ ਗਿਆ, ਹਰ ਤਰ੍ਹਾਂ ਦੀ ਆਈਟਮ ਆਪਾਂ ਨੂੰ ਮਿਲੂਗੀ।
ਲਾਈਟਿੰਗ। ਹੂੰ ਤੇ ਬੰਪਰ ਤੁਸੀਂ ਬਹੁਤ ਰੱਖੀ ਬੈਠੇ ਹੋ,
ਜਿਵੇਂ ਕਿ ਬਾਈ ਜੀ ਬੰਪਰ ਦਾ ਅੱਜ ਕੱਲ ਟ੍ਰੈਂਡ ਹੈ, ਠੀਕ ਹੈ, ਟੈਂਕੀ ਵਾਲਾ ਬੰਪਰ ਵੀ ਹੋ ਗਿਆ, ਬਿਨਾ ਟੈਂਕੀ ਵਾਲਾ ਵੀ ਹੋ ਗਿਆ, ਲੇਜ਼ਰ ਕਟਿੰਗ ਵੀ ਹੋ ਗਈ।
ਟ੍ਰੈਂਡ ਆ ਬਿਲਕੁਲ। ਤੇ ਇੱਕ ਇਹ ਵੀ ਜਿਹੜਾ ਬੰਪਰ ਟੰਕੀ ਵਾਲਾ ਦੱਸ ਰਹੇ ਹੋ ਤੁਸੀਂ, ਘੱਟ ਤੋਂ ਘੱਟ ਵਜਨ ਕਿੰਨਾ ਕੁ ਹੋਊਗਾ?
ਹੂੰ ਹੂੰ ਬਾਈ ਜੀ ਨੱਬੇ ਕਿਲੋ ਦਾ ਤਾਂ ਲੋਡ ਪਊਗੀ, ਕਿਉਂਕਿ ਟੈਂਕੀ ਦਾ ਕੰਮ ਹੈ, ਲੌਂਗ ਲਾਈਫ ਵਾਸਤੇ ਆਪਾਂ ਜ਼ਿਆਦਾ ਹਲਕਾ ਨਹੀਂ ਕਰ ਸਕਦੇ।
ਹੂੰ ਤੇ ਜਿਹੜਾ ਟਰੈਕਟਰ ਦੇ ਨਾਲ ਆਉਂਦਾ ਮੰਨ ਕੇ ਚੱਲੇ, ਇਹਦਾ ਵਜਨ ਕਿੰਨਾ ਕੁ? ਤੁਹਾਡਾ ਤਾਂ ਰੋਜ਼ ਦਾ ਕੰਮ ਹੀ ਹੈ ਇਹ।
ਬਾਈ ਜੀ ਇਹ ਚ ਬਜਰੀ ਭਰੀ ਹੁੰਦੀ ਹੈ।
ਅੱਛਾ, ਇਹ 'ਚ ਬਾਜਰੀ ਹੁੰਦੀ ਹੈ।
ਹਾਂ, ਮੂਰੇ ਬਕਸੇ ਚ ਬਜਰੀ, ਜੇ ਲੋਹਾ ਤਾਂ ਪੰਦਰਾਂ ਕਿਲੋ ਹੀ ਹੁੰਦਾ, ਇਹ ਚ ਚਾਲੀ ਪੰਜਾਹ ਕਿਲੋ ਬਜਰੀ ਹੁੰਦੀ ਹੈ ਜੀ ਇਹ ਚ।
ਅੱਛਾ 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 ਅੱਛਾ। ਇਹ ਇਹ ਕਿੰਨੇ ਕੁ ਦਾ ਪੈਂਦਾ ਫਿਰ ਆਪਾਂ ਨੂੰ ਜਿਹੜਾ ਤੁਸੀਂ ਕਹਿ ਰਹੇ ਹੋ ਨੱਬੇ ਕਿਲੋ ਵਾਲਾ?
ਲਗਭਗ ਦਸ ਹਜ਼ਾਰ ਗਿਆਰਾਂ ਹਜ਼ਾਰ ਦੀ ਰੇਂਜ ਚ ਬਾਈ weight ਹੁੰਦਾ ਜੀ ਇਹ, ਜਿੰਨਾ weight ਚਾਹੀਦਾ ਨੱਬੇ ਕਿਲੋ ਅੱਸੀ ਕਿਲੋ ਪਰ ਕੇਜੀ ਰੇਟ ਹੁੰਦਾ ਜੀ ਇਹਦਾ।
ਅੱਛਾ,
ਉਸੇ ਹਿਸਾਬ ਨਾਲ ਗਾਹਕ ਦੀ ਡਿਮਾਂਡ ਤੇ ਹਾਈਟ ਕਿੰਨੀ ਚਾਹੀਦੀ ਹੈ, ਲੰਬਾਈ ਕਿੰਨੀ ਚਾਹੀਦੀ ਹੈ, ਉਹ ਡਿਮਾਂਡ ਤੇ ਆਰਡਰ ਤੇ।
ਡਿਮਾਂਡ ਤੇ ਬਣਾਉਣੇ ਆਪਾਂ। ਤੇ ਤੇ ਜੂ ਜੂ ਵੀ ਜੂ ਵੀ ਆਰਡਰ ਤੇ ਡਿਮਾਂਡ ਤੇ।
ਜੂ ਤਾਂ ਤਕਰੀਬਨ ਸਟੈਂਡਰਡ ਹੀ ਹੁੰਦਾ ਜੀ ਜੂ ਪੈਪ ਦਾ ਤਾਂ ਟਰੈਕਟਰ ਦੀ ਫਿਟਿੰਗ ਦੇ ਮੁਤਾਬਕ, ਪਰ ਉਹ ਚ ਕਈ ਕਹਿੰਦੇ ਵੀ ਜ਼ਿਆਦਾ ਉੱਚਾ ਚਾਹੀਦਾ ਜਾਂ ਨੀਵਾਂ, ਉਹ ਮੌਕੇ ਤੇ ਹੋ ਜਾਂਦਾ।
ਹੂੰ ਹੂੰ
ਬਾਕੀ ਆ ਸਾਡੇ ਮੇਨ ਪੇਂਟਰ ਵੀ ਹੈ ਭਾਊ, ਇਹਨਾਂ ਦਾ ਨਾਂ ਭਾਊ ਵੀਰੇ, ਇਹਨਾਂ ਤੋਂ ਵੀ ਤੁਸੀਂ ਸਾਰਾ।
ਹੂੰ ਕੀ ਹਾਲ ਨੇ ਭਾਊ? ਅੱਛਾ, ਬਾਕੀ ਹਾਂ, ਲਓ ਮਿੱਤਰੋ, ਆਪਾਂ ਭਾਊ ਨਾਲ ਜੁੜਦੇ ਆਂ। ਹੋਰ ਭਾਊ ਠੀਕ ਹੈ?
ਵਧੀਆ ਜੀ, ਵਧੀਆ।
ਤੇ ਬੇਟਾਂ ਦੀ ਗੱਲ ਕਰ ਰਹੇ ਸੀ ਜਿਹੜੇ ਆਪਾਂ ਮਤਲਬ ਕੱਲੇ ਫਾਈਬਰ ਦੇ ਫਾਈਬਰ ਦੀ ਵੇਟ ਹੀ ਰੱਖਦੇ ਆ?
ਹਾਂਜੀ, ਫਾਈਬਰ ਦੇ ਜੀ ਆਰਡਰ ਕਰਾਉਣਾ ਜੀ, ਅਸੀਂ ਲੋਹੇ ਦੇ ਵੀ ਮੰਗਾ ਕੇ ਦੇ ਦਾਂਗੇ ਆਰਡਰ ਤੇ ਜੀ।
ਅੱਛਾ, ਆਰਡਰ ਤੇ ਮੰਗਾਵਾਂ ਜਿਹੜਾ।
ਹਾਂਜੀ
ਹੂੰ ਤੇ ਇੱਕ ਚਾਰਜਰ ਵਾਲੀ ਹੁੰਦੀ ਹੁੰਦੀ ਆ ਡੱਬੀ, ਚਾਰਜਰ ਚੂਰਜਰ ਵਗੈਰਾ ਹਨਾ ਟਰੈਕਟਰ ਤੇ। ਹੁਣ ਮੰਨ ਕੇ ਚਲੋ ਆਪਾਂ ਨੂੰ ਮੋਬਾਈਲ ਦੀ ਲੋੜ ਰਹਿੰਦੀ ਆ ਨਾ ਵੀ ਮੋਬਾਈਲ, ਮਤਲਬ ਜਦੋਂ ਆਪਾਂ ਕੋਈ ਵੀ ਕੰਮ ਕਰਦੇ ਆ ਟਰੈਕਟਰ ਤੇ ਹਨਾ, ਤੇ ਚਾਰਜਰ ਵਾਲੀ ਡੱਬੀ ਵਗੈਰਾ ਸਾਰਾ ਇੰਟੀਰੀਅਰ ਸਾਰਾ ਕੁਛ।
ਹਾਂ ਹਾਂਜੀ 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 ਹੈਗੀ ਹੈ ਜੀ। ਹਾਂਜੀ, ਇਹਦੇ ਨਾਲ ਦੀ ਡੱਬੀ ਹੋਊਗੀ ਜੀ। ਆ ਜਿਵੇਂ ਸਵਰਾਜ ਟਰੈਕਟਰ ਤੇ ਲੱਗੀ ਹੋਈ ਹੈ ਜੀ, ਇਹਦੇ ਨਾਲ ਦੀ ਡੱਬੀ ਹੋਊਗੀ ਜੀ।
ਅੱਛਾ। ਹੂੰ ਜੀ
ਹਾਂਜੀ ਹਾਂਜੀ, ਉਹ ਮਤਲਬ ਕਿ ਕਿਸੇ ਮਰਜ਼ੀ ਟਰੈਕਟਰ ਤੇ ਲਵਾ ਸਕਦੇ ਹੋ ਤੁਸੀਂ।
ਜੀ।
ਹਾਂਜੀ
ਤੇ ਲਾਈਟਾਂ ਦਾ ਇੰਟੀਰੀਅਰ ਕਿਹੋ ਜਿਹਾ ਆਪਣਾ, ਕਿਹੜੀ ਕਿਹੜੀ?
ਹਾਂਜੀ, ਲਾਈਟਾਂ ਦਾ ਲਾਈਟਾਂ ਦਾ ਜੀ ਆਪਣੇ ਕੋਲ ਇੰਟੀਰੀਅਰ ਜਿਵੇਂ ਉਹ ਵਗੈਰਾ ਹੋ ਗਏ ਜੀ, ਉੱਤੇ ਕਵਰ ਹੋ ਗਏ ਜੀ।
ਹਾਂਜੀ,
ਤਾਂ ਬਾਕੀ ਜੇ ਇੰਡੀਕੇਟਰ ਕਿਸੇ ਨੇ ਜਾਂ ਲਵਾਉਣੇ ਨੇ ਜਾਂ ਲੀਲੇ ਬਾਲਮ ਪਾਉਣੇ ਨੇ, ਸਭ ਕੁਝ ਉਰੇ ਇਲੈਕਟ੍ਰੀਸ਼ਨ ਦਾ।
ਮਤਲਬ ਮਤਲਬ ਬੰਦਾ ਜਦੋਂ ਕੇਰਾਂ ਉਰੇ ਟਰੈਕਟਰ ਲੈ ਕਿਤੇ ਹੋਰ ਜਾਣ ਦੀ ਲੋੜ ਨਹੀਂ।
ਮੈਂ ਕਹਿੰਦਾ ਜੀ ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ, ਸਾਰਾ ਅਸੈਸਰੀ ਵਗੈਰਾ ਸਭ ਕੁਝ ਇੱਥੇ ਮਿਲੂਗਾ ਜੀ।
ਹੂੰ
ਹਾਂਜੀ, A to Z ਜੋ ਵੀ ਕੰਮ ਹੋਊਗਾ ਜੀ, ਸਾਰਾ ਕੁਝ ਇੱਥੇ ਕਰਕੇ ਦਵਾਂਗੇ ਜੀ ਅਸੀਂ। ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਲਾਈਟਾਂ ਨੂੰ ਜਾਂ ਕਿਸੇ ਚੀਜ਼ ਨੂੰ ਕਿਤੇ ਜਾਣ ਦੀ ਲੋੜ ਨਹੀਂ ਜੀ।
ਬਾਕੀ ਮੁੰਡਿਆਂ ਦਾ ਰਿਵਿਊ ਲੈ ਲਈਏ ਆਪਾਂ।
ਹਾਂਜੀ ਹਾਂਜੀ
ਲਓ, ਕਿਆ ਮੁੰਡਿਓ, ਕਿਹੜੇ ਕਿਹੜਾ ਕਿਹੜਾ ਪਿੰਡ ਆ ਬਾਈ?
ਉਹ ਬਾਈ ਉਹ ਤਾਂ ਡੈਰ ਵੀ ਸਮਾਰ ਕੇ ਯਾਰ।
ਓਏ ਚੱਲ ਚੱਲਣ ਦੇ ਵਿੱਚ ਹੀ
ਉਹ ਬਾਈ ਮੈਨੂੰ ਤਾਂ ਪਤਾ ਹੀ ਨਹੀਂ ਕੋਈ।
ਇਹ ਟਰੈਕਟਰ ਇਹਦਾ ਫੌਜੀ ਬੰਦਾ, ਇਹਨੂੰ ਘੱਟ ਹੀ ਪਤਾ ਆਰਮੀ ਮੈਨ
ਇਸੇ ਦਾ ਲੈਣਾ ਬਾਈ ਰਿਵਿਊ ਯਾਰ ਇਹਦਾ
ਆਏ ਮੜੇ
ਆਓ ਯਾਰ, ਆ ਆਹੀ ਕਰੂਗਾ ਇਹ ਗੱਲ ਬਾਤ।
ਟਰੈਕਟਰ। ਹਾਂਜੀ ਬਾਈ।
ਲੈ। ਬਾਕੀ ਮੁੰਡੇ ਦਾ ਬਾਹਰ ਰਿਵਿਊ ਲੈਨੇ ਆ। ਕੀ ਨਾਮ ਬਾਈ?
ਹਰਦੀਪ ਬਾਈ।
ਅੱਛਾ, ਕਿਹੜੇ ਪਿੰਡ ਬਾਈ?
ਬਾਈ ਦਲੇਵਾਂ ਤੋਂ।
ਫਿਰ ਤਾਂ ਮੇਰਾ ਗੁਆਂਢੀ ਆ।
ਅੱਛਾ, ਹਾਂਜੀ ਹਾਂਜੀ ਬਾਈ।
ਤੇ ਅੱਛਾ, ਆਹ ਟਰੈਕਟਰ ਆਪਣੀ ਹੈ?
ਹਾਂਜੀ ਬਾਈ, ਇਹ ਚਾਚਾ ਜੀ ਦਾ ਆਪਣਾ ਆ ਬਾਈ ਦਾ ਟਰੈਕਟਰ।
ਅੱਛਾ, ਨਵਾਂ ਹੀ ਲਿਆਂਦਾ, ਵਧਾਈਆਂ ਭਾਈ ਤੁਹਾਨੂੰ ਪਹਿਲਾਂ ਤਾਂ।
ਹਾਂਜੀ ਹਾਂਜੀ। ਹਾਂ ਬਾਈ, ਰੱਬ ਸਭ ਨੂੰ ਵਧਾਵੇ।
ਤੇ ਬਿਨਾਂ ਛਤਰੀ ਤੋਂ ਲਿਆਂਦਾ, ਕਹਿੰਦਾ ਛਤਰੀ ਲਹਾਈ ਆ
ਨਹੀਂ ਨਹੀਂ ਬਾਈ, ਬਿਨਾਂ ਛਤਰੀ ਤੋਂ ਹੀ ਸੀਗਾ।
ਪਾਉ ਕਿਧਰ। ਇੱਕ ਮੈਂ ਹੈ ਨਾ ਵੀ ਜਿਵੇਂ ਕਿਸੇ ਭਾਈ ਲਵੇ ਕੋਈ ਪੁਰਾਣੀ ਛਤਰੀ ਹੁੰਦੀ ਹੈ ਯਾਰ ਹਨਾ, ਅਗਲਾ ਕਹਿੰਦਾ ਮੈਂ ਵਿੱਚ ਕਟਾਉਣੀ ਹੈ ਜਾਂ ਜੂ ਜਾਊ ਵਗੈਰਾ ਮੰਨ ਕੇ ਹਨਾ, ਅਗਲਾ ਕਹਿੰਦਾ ਵੀ ਨਵਾਂ ਟ੍ਰੈਂਡ ਦੇ ਹਿਸਾਬ ਨਾਲ ਉਹਦੀ ਵੀ ਕੱਟ ਕਟਾਈ ਕੱਟ ਕਟਾਈ ਕਰਾਂਗੇ ਆਪਾਂ ਕੋਈ।
ਹਾਂਜੀ ਹਾਂਜੀ, ਉਹ ਜੀ ਮਤਲਬ ਕਿ ਛਤਰੀ ਦੇਖ ਕੇ ਜੀ ਵੀ ਛਤਰੀ ਕਿਵੇਂ ਦੀ ਹੈ, ਕੰਡੀਸ਼ਨ ਕਿਵੇਂ ਦੀ ਹੈ, ਉਹ ਕੱਟ ਲਾਂਗੇ ਜੀ ਅਸੀਂ।
ਹੂੰ ਅੱਛਾ
ਜੂ ਪੈਪ ਜੇ ਕਿਸੇ ਨੇ ਪੁਰਾਣੀ ਕਟਾਉਣੀ ਹੈ ਉਹ ਵੀ ਕੱਟ ਲਾਂਗੇ, ਜੇ ਛਤਰੀ ਦੀ ਹਾਲਤ ਸਹੀ ਹੈ ਜੀ ਉਹ ਵੀ ਕੱਟ ਲਾਂਗੇ।
ਅੱਛਾ।
ਹਾਂਜੀ, ਕੱਟ ਲਾਂਗੇ ਜੀ ਉਹ।
ਤੇ ਕਿਵੇਂ ਬਾਈਆਂ ਦਾ ਕੰਮ ਕਿਵੇਂ ਲੱਗਦਾ ਤੁਹਾਨੂੰ?
ਬਾਈ ਬਹੁਤ ਵਧੀਆ ਲੱਗਿਆ। ਪਹਿਲੀ ਗੱਲ ਇਹਨਾਂ ਦੀ ਸਰਵਿਸ ਬਹੁਤ ਵਧੀਆ, ਬਾਕੀ ਇਹਨਾਂ ਕੁਆਲਿਟੀ ਹੈਗੀ ਆ ਨਾ, ਜਿਹੜੀ ਚੀਜ਼ ਆਪਾਂ ਭਾਲਦੇ ਹੁੰਦੇ ਉਹ ਹੈਗੀ ਆ।
ਹੂੰ
ਬਾਕੀ ਇਹ ਡੀਲ ਵੀ ਬਹੁਤ ਚ- ਚੰਗੇ ਤਰੀਕੇ ਨਾਲ ਕਰਦੇ।
ਅਸਲ ਨਾ ਦੁਕਾਨਦਾਰ ਦਾ ਕੰਮ ਹੁੰਦਾ ਡੀਲਿੰਗ ਵਧੀਆ ਕਰਨੀ ਹਨਾ, ਭਾਵੇਂ ਮਹਿੰਗੀ ਲੱਗ ਜੇ ਚੀਜ਼, ਡੀਲਿੰਗ ਵਧੀਆ ਹੋਣੀ ਚਾਹੀਦੀ ਆ।
ਹਾਂਜੀ ਹਾਂਜੀ। ਹਾਂ,
ਮੰਨਦਾ ਇਹ ਗੱਲ ਭਾਊ?
ਹਾਂਜੀ ਹਾਂਜੀ।
ਹੂੰ ਹਾਂ ਹਾਂ।
ਮੇਨ ਗੱਲ ਬਈ ਰਿਸਪੈਕਟ ਤੇ ਡੀਲਿੰਗ ਦੀ ਹੁੰਦੀ ਹੈ ਨਾ, ਇਹ ਚੀਜ਼ ਵਧੀਆ ਬਈ ਇਹਨਾਂ ਦੀ।
ਹੂੰ ਤੇ ਕੰਮ ਕਿਵੇਂ ਲੱਗਦਾ ਕੁੱਲ ਮਿਲਾ ਕੇ ਵੀ?
ਕੰਮ ਬਾਈ ਸਾਨੂੰ ਤਾਂ ਬਹੁਤ ਵਧੀਆ ਲੱਗਿਆ।
ਹੂੰ
ਪਹਿਲਾਂ ਵੀ ਇੱਕ ਫਰੈਂਡ ਦਾ ਟਰੈਕਟਰ ਗਿਆ ਸੀ, ਉਹ ਵੀ ਤਿਆਰ ਕਰਾ ਕੇ ਵਧੀਆ ਲੈ ਕੇ ਗਿਆ। ਉੱਥੇ ਹੀ ਉਸੇ ਨੇ ਰੈਫਰੈਂਸ ਪਾਈ ਹੈ ਨਾ ਸਾਨੂੰ।
ਅੱਛਾ,
ਹਾਂ, ਤੇ ਤੇ ਉਦੋਂ ਬਾਅਦ ਚ ਸਾਨੂੰ ਇੱਕ ਦੋ ਮੁੰਡੇ ਹੋਰ ਸੀਗੇ ਸਾਡੇ ਪਿੰਡੋਂ, ਉਹਨਾਂ ਨੇ ਵਧੀਆ ਦੇਖਿਆ ਸੀ, ਦੇਖਿਆ ਉਹਨਾਂ ਦਾ ਕੰਮ ਸਾਨੂੰ ਵਧੀਆ ਲੱਗਿਆ, ਤਾਂ ਕਰਕੇ ਅਸੀਂ ਇੱਥੇ ਆ ਗਏ।
ਹੂੰ
ਫਿਰ ਮੈਂ ਇਹਨਾਂ ਨੂੰ ਆਪਣੇ ਚਾਚਾ ਜੀ ਨੂੰ ਕਿਹਾ।
ਜੇ ਵੀ ਕਰਾ ਕੇ ਲੈ ਰਿਸ਼ਤੇਦਾਰਾਂ ਦੇ ਤੋਰੇ ਦੀ ਆਪਾਂ
ਕਿਵੇਂ?
ਆਹ ਲੈ ਲਓ।
ਦੋ ਪਚਵੰਜੇ ਤੋਰੇ ਦੀ ਉਰੋਂ ਅੱਠ ਸੌ ਪਚਵੰਜੇ, ਦੋ ਅੱਠ ਸੌ ਪਚਵੰਜਾ ਟਰੈਕਟਰ, ਉਹ ਸਾਰਾ ਕੰਮ ਉਰੋਂ ਬਾਈਆਂ ਤੋਂ, ਛਾਤਰੀ ਆਪਣਾ ਮੂਰੇ ਘੋੜਾ ਬੈਂਪਰ ਵਗੈਰਾ ਸਾਰਾ ਕੁਝ ਬਾਈਆਂ ਨੇ ਆਪ ਲਾ ਕੇ ਦਿੱਤਾ ਗਾ ਯਾਰ।
ਅੱਛਾ। ਅੱਛਾ, ਆਪਾਂ ਤਾਂ ਆ ਕੇ ਬੈਠਣੀ ਆ ਟਰੈਕਟਰ ਖੜਾ ਕੇ।
ਹਾਂ ਹਾਂ, ਅਸੀਂ ਉਦੋਂ ਦੇ ਬੈਠੇ ਸੀ, ਚਾਬੀ ਵੀ ਨਹੀਂ ਚੱਕੀ ਬਾਈ, ਸਾਰਾ ਕੁਝ ਬਾਈ ਆਪ ਕਰੀ।
ਠੀਕ ਆ। ਇਹ ਇੱਕ ਪਤਾ ਜਦੋਂ ਆਪਾਂ ਕੰਮ ਕਰਾਉਣੇ ਹੁੰਦੇ ਆ, ਉਦੋਂ ਆਪਾਂ ਵਿੱਚ ਥੋੜੇ ਆਪਾਂ ਆਪਦੇ ਹਿਸਾਬ ਨਾਲ ਵੀ ਕੰਮ ਕਰਾਉਣੇ ਹੁੰਦੇ ਆ ਹਨਾ, ਵੀ ਉਦੋਂ ਐਂ ਕਰ ਦੋ, ਐਂ ਕਰ ਦੋ ਯਾਰ, ਉਦੋਂ ਮਿਸਤਰੀ ਅੱਕਣ ਲੱਗ ਜਾਂਦੇ ਨੇ। ਭਾਊ ਅੱਕਦੇ ਤਾਂ ਨਹੀਂ ਤੁਸੀਂ ਯਾਰ ਵੀ ਉਹੀ ਕੰਨ ਜੇ ਖਾਈ ਜਾਂਦਾ?
ਨਾ ਨਾ ਜੀ, ਜਮੀ ਨਹੀਂ ਜੀ, ਨਾ ਨਾ ਜੀ, ਅਸੀਂ ਬਾਈਆਂ ਨੂੰ ਖੁਦ ਅਸੀਂ ਐਂ ਦੇਖਦੇ ਹਾਂ ਜੀ, ਪਹਿਲਾਂ ਸਾਨੂੰ ਆਪਦੇ ਨਾਲ ਨਹੀਂ ਜੀ, ਸਾਡਾ ਗਾਹਕ ਖੁਸ਼ ਹੋਣਾ ਚਾਹੀਦਾ।
ਆਪਾਂ ਜਿਵੇਂ ਚਾਹਿਆ ਯਾਰ ਬਾਈਆਂ ਨੇ ਉਵੇਂ ਕਰੀ ਜਾਂਦੇ ਆ, ਅਸੀਂ ਰੇਸ ਲਵਾਉਣੀ ਬਾਈ ਆਪ ਹੀ ਬਣਾਈ ਜਾਂਦੇ ਉਵੇਂ।
ਹਾਂ।
ਜਿਵੇਂ ਗਾਹਕ ਕਹੂਗਾ ਕੰਮ ਉਦਾਂ ਹੋਊਗਾ, ਸਾਡੇ ਤਰੀਕੇ ਨਾਲ ਵੀ ਨਹੀਂ ਹੁੰਦਾ।
ਹੂੰ ਹਾਂ, ਇਹ ਗੱਲ ਹੈਗੀ।
ਗਾਹਕ ਦਾ ਮਨ ਜੇ ਖੁਸ਼ ਹੋਊਗਾ, ਜੇ ਆਪਦੇ ਤਰੀਕੇ ਨਾਲ ਕੰਮ ਕਰਤਾ, ਗਾਹਕ ਦੀ ਆਪਾਂ ਸੁਣੀ ਨਹੀਂ ਜੀ, ਆਪਾਂ ਫਿਰ ਗਾਹਕ ਨੂੰ ਖੁਸ਼ ਕਿਵੇਂ ਕਰ ਸਕਦੇ ਹਾਂ?
ਹੂੰ ਇਹ ਗੱਲ ਹੈਗੀ।
ਪੇਟੀ ਜਿਹੜਾ ਆਹ ਬਾਈ ਹੁਣ ਆਹ ਟਰੈਕਟਰ ਹੈਗਾ,
ਇਹਦਾ ਮਿਊਜ਼ਿਕ ਸਿਸਟਮ ਵਾਲਾ ਤੋਰਨਾ।
ਹੂੰ
ਇਹਦੀ ਹੁਣ ਪੇਟੀ ਲਾਉਣੀ ਆ ਆਪਾਂ।
ਹੂੰ
ਇਹ ਅਸੀਂ ਮਤਲਬ ਕਿ ਪੇਟੀ ਆਪ ਲਿਆਏ ਨੇ ਬਾਈ, ਫਿੱਟ ਅਸੀਂ ਕਰਕੇ ਦੇਵਾਂਗੇ।
ਹੂੰ ਅੱਛਾ,
ਹਾਂਜੀ, ਫਿਟਿੰਗ ਦਾ ਕੰਮ ਸਾਰਾ ਆਪਣਾ ਜੀ।
ਚੱਲ ਛਾਤਰੀ ਵਗੈਰਾ ਦੀ ਹਨਾ, ਯੂ ਵਗੈਰਾ ਦੀ ਜਿਹੜੀ ਮਤਲਬ ਉਹ ਡੈਕ ਸ਼ੈਕ ਲਾਉਣਾ ਬੰਦੇ ਨੇ, ਪੇਟੀ ਪੂਟੀ ਮੰਗਾਉਣਾ, ਫਿਰ ਉਹ ਤੁਹਾਡਾ ਕਿਸੇ ਲਿੰਕ ਆ ਜਾਂ ਬੰਦਾ ਉਰੇ ਹੀ ਆਉਂਦਾ ਤੁਹਾਡਾ ਕੋਈ ਡੈਕ ਵਾਲਾ ਕੋਈ ਉਹਦਾ?
ਉਹ ਜੀ ਆਪਣਾ ਦੇਵ ਹੈਗਾ ਜੀ ਇੱਥੇ।
ਅੱਛਾ, ਦੇਵ ਨਾਲ ਲਿੰਕ ਆ।
ਹਾਂਜੀ, ਦੇਵ ਨਾਲ ਲਿੰਕ ਹੈਗਾ ਜੀ।
ਹੂੰ
ਬਾਕੀ ਜੀ ਊਂ ਗਾਹਕ ਦੀ ਡਿਮਾਂਡ ਹੈ, ਗਾਹਕ ਜਿੱਥੋਂ ਮਰਜ਼ੀ ਲਿਆ ਸਕਦਾ ਵੀ ਜਿਵੇਂ ਊਂ ਕਿਸੇ ਨੇ ਤਿਆਰ ਕਰਵਾਉਣੀ ਹੈ ਜਾਂ ਕੁਝ ਵੀ, ਉਹ ਦੇਵ ਆਪਣਾ ਬੰਦਾ ਹੈਗਾ ਜੀ, ਉਹ ਤਿਆਰ ਕਰ ਦਿੰਦਾ ਜੀ ਡੈਕ।
ਹੂੰ
ਤਾਂ ਫਿਟਿੰਗ ਸਾਡੀ ਆਪਣੀ ਹੈ ਜੀ।
ਲਓ ਵੀ,
ਫਿਟਿੰਗ ਜਿਵੇਂ ਅਗਲਾ ਕਰਕੇ ਪੇਟੀ ਲਿਆਊਗਾ ਜੀ, ਉਹ ਅਸੀਂ ਫਿੱਟ ਅਸੀਂ ਆਪ ਕਰਕੇ ਦੇਵਾਂਗੇ ਜੀ।
ਤੇ ਇਹਦਾ ਫਿਟਿੰਗ ਦਾ ਖਰਚਾ ਕਿੰਨਾ ਕੁ ਮੰਨ ਕੇ ਚੱਲੀਏ?
ਫਿਟਿੰਗ ਦਾ ਜੀ ਐਂਗਲਾਂ ਹੋ ਗਈਆਂ ਜੀ, ਇਲੈਕਟ੍ਰੀਸ਼ਨ ਦਾ ਕੰਮ ਹੋ ਗਿਆ ਜੀ, ਸਾਰਾ A to Z ਜੀ ਫਿੱਟ ਕਰਕੇ ਸਾਰਾ ਕੁਝ ਚਾਲੂ ਕਰਕੇ ਜੀ ਹਜ਼ਾਰ ਕੁ ਰੁਪਇਆ ਜੀ।
ਹੂੰ ਫਿਰ ਤਾਂ ਕੋਈ ਬਾਹਲਾ ਨਹੀਂ ਹੈ ਨਾ। ਬਾਕੀ ਤੁਹਾਨੂੰ ਕਿਵੇਂ ਲੱਗਦਾ ਵੀ ਖਰਚਾ ਹੈ?
ਬਈ ਬਹੁਤ ਸਹੀ ਲੱਗਿਆ ਨਾ, ਤਾਂ ਹੀ ਤਾਂ ਅਸੀਂ ਇੱਥੇ ਆਏ, ਸਾਨੂੰ ਵਧੀਆ ਬੈਟਰ ਲੱਗਿਆ, ਥੋੜਾ ਸਸਤਾ ਲੱਗਿਆ ਹੋਰ ਮਾਰਕੀਟ ਰੇਟ ਨਾਲੋਂ, ਤਾਂ ਕਰਕੇ ਅਸੀਂ ਇੱਥੇ ਆਏ ਹਾਂ।
ਬਾਕੀ ਭਰਾ ਬੇਨਤੀ ਇਹ ਆ ਵੀ ਬਾਬੂ ਨਾਲ ਪਹਿਲਾਂ ਆਪਣੀ ਗੱਲ ਹੋ ਕੇ ਹਟੀ ਹੈ ਨਾ, ਵੀ ਆਲ ਪੰਜਾਬ ਦੇ ਵਿੱਚੋਂ ਜਿੱਥੋਂ ਵੀ ਤੁਹਾਨੂੰ ਜਿਵੇਂ ਕਹਦੇ ਵੀ ਕੁਆਲਿਟੀ ਨਾਲ ਤਾਂ ਨਹੀਂ ਥੋੜਾ ਕੰਪਰੋਮਾਈਜ਼ ਕੀਤਾ ਜਾ ਸਕਦਾ, ਵੀ ਜਿੱਥੋਂ ਤੁਹਾਨੂੰ ਜਾਇਜ਼ ਮਿਲਦਾ ਨਾ ਜਾਇਜ਼, ਉਸ ਤੋਂ ਵੀ ਕਿਤੇ ਜ਼ਿਆਦਾ ਜਾਇਜ਼ ਆ। ਤੁਸੀਂ ਉਰੇ ਕੰਟੈਕਟ ਆਪਣੇ ਵਿੱਚ ਸਕਰੀਨ ਤੇ ਚੱਲ ਰਿਹਾ, ਕੰਟੈਕਟ ਜ਼ਰੂਰ ਕਰ ਲਿਓ। ਬਾਕੀ ਕੰਮ ਆਪਾਂ ਨੂੰ ਮੁੰਡਿਆਂ ਨੇ ਦੱਸਤਾ ਵੀ ਕਿਵੇਂ ਆ, ਤਸੱਲੀ ਬਖਸ਼ ਆ ਨਾ।
ਹਾਂਜੀ ਹਾਂਜੀ ਬਾਈ, ਹੰਡਰਡ ਪਰਸੈਂਟ ਸ਼ੋਰ ਕੰਮ।
ਹੂੰ ਲਓ ਵੀ ਵੀਡੀਓ ਕਰਦੇ ਭਰਾ ਬਣ ਕੇ ਸ਼ੇਅਰ ਵੱਧ ਤੋਂ ਵੱਧ ਆ, ਕਿਉਂ ਤੁਹਾਡੇ ਵਰਗੇ ਭਰਾਵਾਂ ਦਾ ਵੱਧ ਤੋਂ ਵੱਧ ਫਾਇਦਾ ਕਰਨਾ ਆਪਣੇ। ਪਹਿਲਾਂ ਵੀ ਗੱਲ ਹੋ ਕੇ ਹਟੀ ਆ, ਬਾਬੂ ਨੇ ਚਾਰਜ ਮੰਗਿਆ ਸੀ ਵੀਡੀਓ ਦਾ, ਆਪਾਂ ਚਾਰਜ ਨਹੀਂ ਲਿਆ, ਸਿਰਫ ਤੁਹਾਡੇ ਫਾਇਦਿਆਂ ਦੇ ਮਾਰੇ ਨੇ। ਜਿਹੜਾ ਆਪਣਾ ਚਾਰਜ ਸੀ ਤੁਹਾਡਾ ਫਾਇਦਾ ਹੋਊ। ਵੀਡੀਓ ਸ਼ੇਅਰ ਕਰ ਦਿਓ।